ਵਿਆਹ ਦਾ ਚਾਵੀ ਨਹੀਂ ਸੀ ਲੱਥਾ ਤੇ ਵੋਟੀ ਨੇ ਕਰ ਦਿੱਤਾ ਵੱਡਾ ਕਾਂਡ ਗੁਰਦਾਸਪੁਰ ਦੇ ਇੱਕ ਮਾਮਲਾ ਸਾਹਮਣੇ ਜਿੱਥੇ 20 ਦਿਨਾਂ ਦਾ ਹੱਲੇ ਵਿਆਹ ਹੋਇਆ ਹੀ ਸੀ ਕਿ ਨਵੀਂ ਵੋਟੀ ਦੇ ਵੱਲੋਂ ਇੱਕ ਵੱਡਾ ਕਾਂਡ ਕਰ ਦਿੱਤਾ ਗਿਆ ਦੱਸਿਆ ਜਾਂਦਾ ਹੈ ਕਿ ਨਵੀਂ ਵਿਆਹੀ ਵੋਟੀ ਦੇ ਵੱਲੋਂ ਸੋਨਾ ਤੇ ਨਕਦੀ ਲੈ ਕੇ ਹੋ ਫਰਾਰ ਹੋ ਗਈ ਜਿਸ ਤੋਂ ਬਾਅਦ ਹੁਣ ਪਰਿਵਾਰ ਵੱਲੋਂ इंसाफ की गुहार भी लगाई जा रही है उसे जानकारी देंदे हुए अमृतपाल ने है, है कि, कि मैं कुछ साल पहला ही आस्ट्रेलिया तो वापस आया तो ऑस्ट्रेलिया मेरा बया हो ऐसी, पर उ ही पहला पत्नी नलाक दे के मैं भारत आया सी मेरा भारत आके हूं बया हो पर नवी व्याई वोटी ने यह है, कार है भाई मेरा नाम अमृतपाल एक्चुअली भाजी मैं ना नस्ट्रेलिया तो आया आ, मेरी पहला मैरिज हुई खत्म हो गया काम मैं चार साल उतो आए हो गए हैं ਤੇ ਇੱਥੇ ਹੁਣ ਮੈਂ ਆਪਾਂ ਸੈਗੰਡ ਮੈਰਿਜ ਮੈਂ ਕੀਤੀ ਸੀ ਖੰਡੂਰ ਸਾਹਿਬ ਦੀ ਕੁੜੀ ਸੀ ਸਾਡਾ ਜਿਹੜਾ ਵਿਚੋਲਾ ਸੀ ਮੇਰੇ ਦਾ ਵਿਚੋਲਾ ਹੈ ਉਹਨਾਂ ਰਿਸ਼ਤਾ ਕਰਾਇਆ ਸੀ 25 ਜਨਵਰੀ ਨੂੰ ਮੇਰੀ ਮੈਰਿਜ ਹੋਈ ਆ ਠੀਕ ਹੈ ਜੀ 25 ਜਨਵਰੀ 2025 ਨੂੰ ਹਮ ਤਿੰਨ ਹਫ਼ਤੇ ਪਹਿਲਾਂ ਹੂੰ ਉਹ ਤੋਂ ਸਾਡੇ ਨਾਲ ਦੋ ਦਿਨ ਸਾਡੇ ਨਾਲ ਇੱਥੇ ਰਹੀ ਬਾਅਦ ਚ ਕਹਿੰਦੀ ਮੈਨਾਂ ਪੇਕੇ ਜਾਣਾ ਫਿਰ ਉਹਨੂੰ ਉੱਥੇ ਛੱਡ ਕੇ ਆਏ ਆ ਆਪਾਂ ਪੰਜ ਸੱਤ ਦਿਨ ਉੱਥੇ ਰਹੀ ਆ ਉੱਤੋਂ ਵਾ ਫੇਰ ਉੱਥੇ ਦੋ ਕੁ ਦਿਨ ਆਈ ਆ ਸਾਡੇ ਨਾਲ ਰਹਿ ਆ ਕੇ ਫੇਰ ਕਹਿੰਦੀ ਵਾਪਾ ਵਾ ਮੈਂ ਜਾਣਾ ਪੇਕੇ ਫੇਰ ਮੈਂ ਫੇਰ ਆਪਵਾ ਕੇ ਲਿਆ ਦੋ ਤਿੰਨ ਦਿਨ ਉੱਥੇ ਰਹਿ ਕੇ ਆਈ ਆ ਤੇ ਹੁਣ ਕੱਲ ਦੀ ਗੱਲਬਾਤ ਆ ਕਿ ਪਰਸੋਂ ਸ਼ਾਮ ਨੂੰ ਇਹਨੇ ਸਾਰੇ ਬੈਗ ਬੁੱਕ ਦਾ ਸਾਰਾ ਕੋਈ ਪੈਕ ਕਰਕੇ ਸਮਾਨ ਮੇਕਅਪ ਦਾ ਸਾਰਾ ਕੋਈ ਪੈਕ ਕਰਕੇ ਨਾ ਕੱਪੜੇ ਕੋੜੇ ਵਾ ਕੇ ਬੈਗ ਰੱਖੇ ਕਰਕੇ ਤੇ ਮੈਂ ਅਚਾਨਕ ਆਇਆ ਰਤੀ 9 ਵਜੇ ਸ਼ਾਮ ਨੂੰ ਘਰ ਕੰਮ ਤੋਂ ਮੈਂ ਲਮਾਰੀ ਖੋਲੀ ਲਮਾਰੀ ਚਾਬੀ ਹੈ ਨਹੀਂ ਸੱਚੋ ਲਮਾਰੀ ਚਾਬੀ ਹੈ ਨਹੀਂ ਤੇ ਮੈਂ ਇਹਨੂੰ ਕਿਹਾ ਮੈਂ ਲਮਾਰੀ ਚਾਬੀ ਦੇਈ ਆ ਪ੍ਰਭ ਤੇ ਕਹਿੰਦੀ ਆ ਹਮ ਆ ਗਈ ਆ ਗਈ ਲੈ ਕੇ ਚਮਚਾਬੀ ਲੈ ਕੇ ਮੈਂ ਚਾਬੀ ਖੋਲ ਕੇ ਅਲਮਾਰੀ ਖੋਲੀ ਜਰੋਂ ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ ਤੇ ਫਿਰ ਇਹਦੇ ਮੈਂ ਡੈਡੀ ਨੂੰ ਫੋਨ ਲਾਇਆ ਮੈਂ ਤੁਹਾਡਾ ਕੋਈ ਪਲਾਨ ਹੈ ਤੁਹਾਨੂੰ ਕੱਲ ਨੂੰ ਕੱਲ ਲੈ ਕੇ ਜਾਂਦਾ ਕਹਿੰਦਾ ਨਹੀਂ ਸਾਡਾ ਤਾਂ ਕੋਈ ਪਲਾਨ ਨਹੀਂ ਆਪਾਂ ਵਾਪਸ ਲੈ ਕੇ ਜਾਂਦਾ ਤੇ ਫਿਰ ਸਾਡੀ ਮਤਲਬ ਫਿਰ ਦੀਦਨਾ ਗੱਲ ਕਰਾਈ ਕਹਿੰਦਾ ਜੇ ਆਪਾਂ ਆਵਾਂਗੇ ਤੇ ਆਪਾਂ ਤੁਹਾਨੂੰ ਦਿਨੇ ਆਵਾਂਗੇ ਤੁਹਾਨੂੰ ਦੱਸ ਕੇ ਆਵਾਂਗੇ ਤੁਹਾਨੂੰ ਪੁੱਛ ਕੇ ਲੈ ਕੇ ਜਾਵਾਂਗੇ ਇਹ ਵੀ ਕਹਵੇ ਨਹੀਂ ਨਹੀਂ ਮੈਂ ਤਾਂ ਉੱਧਰ ਹੀ ਪੈਕ ਕੀਤਾ ਸੀ ਸਮਾਨ ਤੇ ਬਾਹਰ ਘੱਟਾ ਪੈਂਦਾ ਵਾ ਤੇ ਮੈਂ ਪੈ ਕਿਆ ਕਰਦਾ ਨਹੀਂ ਲਮਾਰੀਆ ਕਟਾ ਘੁਟਾ ਪੈਂਦਾ ਤੇ ਮੈਂ ਬੈਗ ਚ ਪੈ ਕਰਕੇ ਕਹਿੰਦਾ ਦਨੀ ਕਿਹੜਾ ਕਪੜੇ ਮੈਂ ਪਾਉਣੇ ਆ ਚਲੋ ਗੱਲ ਠੰਡੀ ਹੋ ਗਈ ਆਪਾਂ ਉਹਨੇ ਹੱਸ ਕੇ ਪਾਤੀ ਉਹ ਡੈਡੀ ਕਹਿੰਦਾ ਨਹੀਂ ਆਪਾਂ ਕਿਹਨੇ ਲੈਣ ਨਹੀਂ ਆਉਣਾ ਠੀਕ ਆ ਆਪਾਂ ਹੱਸ ਕੇ ਲਿਖਾਤੀ ਮਤਲਬ ਸੌਂ ਗਏ ਆਪਾਂ ਮੀਆਂ بیوی ਜਦਾਂ ਆਪਾਂ ਕਰਦੇ ਹੁੰਦੇ ਠੀਕ ਆ ਮੈਨੂੰ ਕਹਿੰਦੀ ਨਹੀਂ ਜਾਨ ਮੈਂ ਤੁਹਾਨੂੰ ਛੱਲੇ ਕੇ ਜਾ ਸਕਦੀ ਹਾਂ ਕਦੀ ਮੈਂ ਤੁਹਾਡੇ ਨਾਲ ਰਹਾਂਗੀ ਸਵੇਰੇ 6 ਵਜੇ ਦਾ ਟਾਈਮ ਤੇ ਵਾਈਬ੍ਰੇਸ਼ਨ ਫੋਨ ਤੇ ਹੋਈ ਆ ਮੇਰਾ ਵੀ ਅਲਾਰਮ ਲੱਗਾ ਹੁੰਦਾ ਫੋਨ ਤੇ ਤੇ ਇਹਦੇ ਫੋਨ ਦੀ ਵਾਈਬ੍ਰੇਸ਼ਨ ਹੋਈ ਮੈਂ ਸ਼ਾਇਦ ਮੇਰਾ ਫੋਨ ਵੱਜ ਸੋ ਇਹਨੂੰ ਪ੍ਰਵਾਹ ਦਿੱਤੀ ਪਲਾ ਚੈੱਕ ਲਿਆ ਅੰਟੀ ਥੱਲੇ ਸਾਡੇ ਨਾਲ ਨੋਂਡੇ ਥੱਲੇ ਕਹਿੰਦੀ ਆ ਮੰਮੀ ਤੀ ਨੋਂਡੇ ਜੇ ਕਹਿੰਦੇ ਆ ਕਹਿੰਦੀ ਨੋਂਦੇ ਆ ਸਾਨੂੰ ਸੇ ਬੂਹਾ ਖੁੱਲਣ ਦੀ ਆਵਾਜ਼ ਆਈ ਜੇ ਉਸ ਤੋਂ ਬਾਅਦ ਆਪਾਂ ਭੱਜ ਕੇ ਗਏ ਦੇ ਮਗਰ ਉੱਥੇ ਕੁਝ ਨਹੀਂ ਫਿਰ ਆਪਾਂ ਪੁਛ ਵਰਤਾਲ ਕੀਤੀ ਉੱਥੇ ਪਟੂਰਿਆਂ ਵਾਲਾ ਸਾਹਮਣੇ ਰੇੜੀ ਲੋਂਦਾ ਉਹਨੂੰ ਪੁਛ ਵਰਤਾਲ ਕੀਤੀ ਕਿ ਕੁੜੀ ਕੋਈ ਆਹੀ ਚੂੜੇ ਵਾਲੀ ਅੰਦਰੋਂ ਗਲੀ ਚ ਨਿਕਲੀ ਆ ਉਹ ਕਹਿੰਦੇ ਹਾਂਜੀ ਬਾਜੀ ਕੁੜੀ ਇੱਕ ਚੂੜੀਆਂ ਲਈ ਨਾਲ ਮੁੰਡਾ ਸੀ ਉਹਦੇ ਸਰਦਾਰ ਜਾ ਉਹ ਨਾਲ ਚਪੋਟਲੀ ਪੜੀ ਸੀ ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ 'ਚ ਬਹਿ ਕੇ ਸਕ੍ਰਿਪਟ ਵਿੱਚ ਤੇ ਦੋਨੀਆਂ ਨੇ ਚੱਲ ਗਏ ਤੇ ਫਿਰ ਮੈਂ ਹੁਣ ਥਾਣੇ ਆ ਕੇ ਦਰਖਾਸਤ ਦਿੱਤੀ ਆ ਕਿ ਉਹਨਾਂ ਨੂੰ ਕਿਹਾ ਕਿ ਦਾੜਾ ਸਾਡਾ ਸਮਾਨ ਲਿਮਾਰੀ ਵਿੱਚੋਂ ਮੈਨੂੰ ਸਾਨੂੰ ਸ਼ੱਕ ਆ ਕਿ ਸਮਾਨ ਸੋਂ ਸਾਰਾ ਲੈ ਗਏ ਉਹਨਾਂ ਨੇ ਮੈਨੂੰ ਸਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਲਿਮਾਰੀ ਤੋੜ ਕੇ ਚੈੱਕ ਕਰਕੇ ਵੇਖ ਸਕਦੇ ਹੋ ਜੇ ਫਿਰ ਮੈਂ ਲਿਮਾਰੀ ਤੋੜਨ ਦੇ ਦੋ ਬੰਦੇ ਲੈ ਕੇ ਆ ਆਪਾਂ ਲਿਮਾਰੀ ਤੋੜ ਕੇ ਸਾਰੀ ਖੋ ਕੇ ਚੈੱਕ ਕੀਤੀ ਵਿੱਚੋਂ ਸਾਰਾ ਸੋਨਾ ਗਿਆ ਪ ਮੇਰਾ ਕੈਸ਼ ਗਿਆ ਪ ਸਾਡੇ ਸਾਰੇ ਕੱਪੜੇ ਗਿਆ ਪ ਜਿਹੜਾ ਜੁੱਤੀ ਮੇਕਅਪ ਦਾ ਸਮਾਨ ਸਾਰਾ ਕੋਸ਼ ਟੋਟਲੀ ਇੱਕ ਤੇ ਸੈੱਟ ਪਿਆ ਸੀ ਉਹਨੂੰ ਆਪਾਂ ਜਿਹੜਾ ਵਿਆਹ ਤੇ ਦਿੰਦੇ ਆ ਫਿਰ ਇੱਕ ਘਰ ਸੈੱਟ ਦਿੱਤਾ ਸੁਣਦਾ ਲੈ ਕੇ ਨਾਲ 이어ਰਿੰਗਸ ਆਰ ਤੇ ਨਾਲ ਰਿੰਗਸ ਜਿਹੜੇ ਕੈਸ਼ ਮੇਰਾ ਲੱਖ ਰੁਪਿਆ ਆਪਾਂ ਬੈਂਕ ਤੋਂ ਕਢਾਇਆ ਸੀ ਸਾਡੇ ਕੋਲ ਕਾਪੀ ਜੇ ਮੈਂ ਕਢਾ ਕੇ ਤੁਹਾਡਾ ਕੰਮ ਡੇਲੀ ਬੇਸ ਤੇ ਦਿੰਦੇ ਆਪਾਂ ਫਲੈਨਸ ਦਾ ਕੰਮ ਤੇ ਮੈਂ ਉਹ ਲਿਖਾ ਕੇ ਰੱਖਿਆ ਸੀ ਲੱਖ ਰੁਪਿਆ ਉਹ ਹੀ 50000 ਰੁਪਿਆ ਮੇਰਾ ਆਪਣਾ ਪਹਿਲਾਂ ਜਿਹੜੀ ਸਾਡੀ ਸੇਲ ਹੁੰਦੀ ਉਹ ਪਈ ਤੇ ਨਾਲ ਸੁਗੰਦ ਸੁਗੰਦ ਦੇ ਪਾਹੇ ਪਏ ਹੀ ਉਹ ਸਾਰੇ ਗੈਪ ਤਿੰਨ ਸਾਢੇ ਤਿੰਨ ਚਾਰ ਤੋਲੇ ਦਾ ਸਾਡਾ ਹਾਰ ਏ ਉਹ ਗੈਪ 이어ਰਿੰਗਸ ਹੀ ਦੋ ਟੋਲੇ ਦੇ ਉਹ ਗੈਪ ਮੁੰਦਰੀ ਉਹਦੇ ਡੈਡੀ ਆਪ ਮੰਨਿਆ ਸਾਡੇ ਕੋਲ ਮੇਕੋ ਰਿਪੋਰਟਿੰਗ ਪਈ ਆ ਮੈਂ ਉਹਨਾਂ ਨੂੰ ਕਿਹਾ ਮੈਂ ਡੈਡੀ ਉਹਦੀ ਪਹਿਲਾਂ ਕਿਤੇ ਗੱਲਬਾਤ ਹੀ ਕਿ ਇਹ ਮੁੰਡੇ ਨਾਲ ਤੇ ਤੂੰ ਉਤੇ ਤੋਰ ਦੇ ਸਾਡੀ ਜ਼ਿੰਦਗੀ ਕਿਉਂ ਖਰਾਬ ਕੀਤੀ ਤੇ ਉਹਦੇ ਡੈਡ ਦਾ ਕਹਿੰਦੇ ਪੁੱਤ ਜਹਾਨੂੰ ਪਤਾ ਹੁੰਦਾ ਸਾਨੂੰ ਤੇ ਇਹ ਕਿ ਚੱਲ ਬੱਸ ਜੂਗੀ ਘਰ ਚ ਹੁਣ ਆਪਾਂ ਦੂਜੇ ਨਾਲ ਵਿਆਹ ਕੀਤਾ ਹੋਇਆ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੂਗਾ ਤੇ ਮਤਲਬ ਗੋਲ ਮੋਲ ਜਿਹਾ ਜਵਾਬ ਦਿੱਤਾ ਕੋਈ ਸਪਸ਼ਟ ਜਵਾਬ ਉਹਨਾਂ ਨੂੰ ਮਿਲਿਆ ਮਤਲਬ ਇਹਦਾ ਮਤਲਬ ਉਹਨਾਂ ਨੂੰ ਪਤਾ ਵਾ ਕਿਹੜੇ ਮੁੰਡੇ ਨਾਲ ਭੱਜੀ ਆ ਉਹਨਾਂ ਕੋਲ ਸਾਰੀ ਇਨਫੋਰਮੇਸ਼ਨ ਆ ਰੈਗਿ estr marriage ਉਹਨਾਂ ਦੀ ਪਹਿਲੇ ਥਾਂ ਡੇਡ ਮਿੰਨਰ ਮਿਹਰ ਨਾਲ ਰਹੀਆਂ ਮੁੰਡਾ ਬਾਹਰ ਚਲਾ ਗਿਆ ਬਾਅਦ ਚ ਮੇਰੀ ਉਹ ਘਰ ਦੇ ਨਾਲ ਅਣਬਣ ਹੋ ਗਈ ਤੇ ਮੈਂ ਵਾਪਸ ਆ ਗਈ ਹੁਣ ਸਾਨੂੰ ਇਹ ਹੀ ਸ਼ੱਕ ਹੈ ਕਿ ਪਹਿਲਾਂ ਵੀ ਇਹਦੀ ਗੱਲ ਮੁੰਡੇ ਨਾਲ ਚੱਲਦੀ ਸੀ ਪਹਿਲਾਂ ਵੀ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਉਹਨਾਂ ਦੀ ਇਮੇਜ ਖਰਾਬ ਕਰਕੇ ਕਿ ਆਪਾਂ ਘਰ ਦੇ ਸਾਹਮਣੇ ਸ਼ੋਅ ਹੋ ਜਾਈਏ ਕਿ ਮੈਂ ਚੰਗੀਆਂ ਕਿ ਮਤਲਬ ਉਹਦੇ ਘਰ ਦੇ ਬੁਰੇ ਆ ਠੀਕ ਆ ਉਹ ਥਾਂ ਤੋਂ ਬਾਅਦ ਫਿਰ ਇਹਨੇ ਸੈਕਿੰਡ ਮਾਰਜਰ ਮਹੀਨਾ ਕਿਤੇ ਮੈਂ ਅੱਧਾ ਸਿਪ ਤਿੰਨ ਹਫਤੇ ਰਹੀ ਤੇ ਤਿੰਨ ਹਫਤੇ ਜੋ ਵੀ ਮੇਰੇ ਖਾਂ ਦਾ ਸਿਪ 5-7 ਦਿਨ ਹੱਡੇ ਘਰ ਰਹੀ ਹੋਣੀ ਆ ਬਾਕੀ ਤਾਂ ਨੇ ਆਪਣੇ ਪੇਕੇ ਕੱਟੇ ਆ ਹੁਣ ਮੇਰੇ ਕੋਲ ਜਿਹੜ ਸਿਰ ਡੈੜੀਆਂ ਦੋਨੇ ਜਾਣੀਆਂ ਆਪਾਂ ਹੋਰ ਹਜੇ ਕੋਈ ਨਹੀਂ ਸਾਡੇ ਹਾਂਜੀ ਮੰਮੀ ਸਾਡੇ ਦਾ ਐਕਸਪਾਇਰ ਹੋ ਗਏ ਨੇ 2 ਸਾਲ ਪਹਿਲੇ 2 3 ਸਾਲ ਪਹਿਲਾਂ 2020 2020 ਵਿੱਚ ਉਸ ਤੋਂ ਬਾਅਦ ਮੈਂ ਤੇ ਮੇਰੇ ਡੈੜੀ ਵਾਸਤੇ ਦੋਨੇ ਜਾਣੇ ਪਿਓ ਪੋਤੀ ਆ ਪੈ ਗਏ ਆ ਡੈੜੀ ਸਾਡ ਦਾ ਐਕਸੀਡੈਂਟ ਆਇਆ ਉਹ ਤੇ ਦੋ ਮਹੀਨੇ ਹੋ ਗਏ ਬੈੱਡ ਤੇ ਪਏ ਆ ਤੇ ਉਸ ਤੋਂ ਬਾਅਦ ਮੈਂ ਇਕੱਲਾ ਹੀ ਕੰਮ ਕਰਦਾ ਪਿਆ ਜਿਹੜਾ ਕਰਦਾ ਘਰ ਦਾ ਸਾਨੂੰ ਤੇ ਇੱਕ ਚੰਗੀ ਕੁੜੀ ਆ ਚਲੋ ਸਾਡਾ ਕਾਚ ਰੋਟੀ ਪੱਕ ਜਾ ਕਰੋਗੀ ਸਾਨੂੰ ਥੋੜਾ ਸੋਖ ਹੋ ਜਾਊਗੀ ਪਰ ਸਾਨੂੰ ਕੀ ਪਤਾ ਕਿ ਹੁਣ ਲੋਕਾਂ ਦੇ ਦਿਲਾ ਵਿੱਚ ਕੀ ਆ ਕਿ ਇਹਨਾਂ ਦੇ ਗਰੁੱਪ ਪੂਰਾ ਗਰੋਹ ਹੀ ਬਣਾਇਆ ਹੋਇਆ ਹੈ ਇਹਨਾਂ ਨੇ